Sarbjit sangrurvi ਦੀ ਕਵਿਤਾ। ਉਮਰ ਲੰਘ ਗਈ ਸਾਰੀ ਡਰਦੇ ਡਰਦੇ ਮਰਦਿਆਂ ਮਰਦਿਆਂ ਦੀ, ਮਰਦਿਆਂ ਮਰਦਿਆਂ ਦੀ। ਉਮਰ ਲੰਘ ਗਈ ਸਾਰੀ ਡਰਦੇ ਡਰਦੇ ਮਰਦਿਆਂ ਮਰਦਿਆਂ ਦੀ, ਮਰਦਿਆਂ ਮਰਦਿਆਂ ਦੀ। ਉਮਰ ਲੰਘ ਗਈ ਸਾਰੀ, ਉਮਰ ਲੰਘ ਗਈ ਸਾਰੀ, ਉਮਰ ਲੰਘ ਗਈ ਸਾਰੀ ਡਰਦੇ ਡਰਦੇ ਮਰਦਿਆਂ ਮਰਦਿਆਂ ਦੀ, ਮਰਦਿਆਂ ਮਰਦਿਆਂ ਦੀ। ਨਾ ਮਿਲਿਆ ਨਿੱਘ ਕਿਤੋਂ, ਨਿੱਘ ਕਿਤੋਂ, ਨਾ ਮਿਲਿਆ ਨਿੱਘ ਕਿਤੋਂ। ਬੀਤੀ ਸਰਦੀ ਠਰਦਿਆਂ ਠਰਦਿਆਂ ਦੀ, ਬੀਤੀ ਸਰਦੀ ਠਰਦਿਆਂ ਠਰਦਿਆਂ ਦੀ। ਪੈਂਦੇ ਰਹਿਣ ਮੈਨੂੰ ਤਾਂ ਹਰ ਵੇਲੇ ਤੇਰੇ ਭੁਲੇਖੇ ਨੇ, ਪੈਂਦੇ ਰਹਿਣ ਮੈਨੂੰ ਤਾਂ ਹਰ ਵੇਲੇ ਤੇਰੇ ਭੁਲੇਖੇ ਨੇ। ਵੇਖੇ ਜਦ ਵੀ ਮੈਂ ਧਿਆਨ ਨਾਲ ਕਈ ਵੇਖੇ ਨੇ, ਹਰ ਕਿਸੇ ਵੇਖ ਮੈਨੂੰ ਪਤਾ ਨਹੀਂ ਕਿਉਂ ਘੂਰਿਆ ਏ, ਕਿਉਂ ਘੂਰਿਆ ਏ।